ਲੁਭਾਨ ਸ਼ਬਦ ਵਾਲੇ ਪਾਸੇ ਨਿਗਾਹ ਮਾਰੋ, ਲੱਲੇ ਸ਼ਬਦ ਨੂੰ ਦੋ ਮਾਤਰਾਵਾਂ ਲੱਗੀਆਂ ਹੋਈਆਂ ਨੇ, ਉਹਦੇ ਥੱਲੇ ਔਂਕੜ ਵੀ ਲੱਗੀ ਹੋਈ ਹੈ ਤੇ ਉੱਪਰਲੇ ਪਾਸੇ ਹੋੜਾ ਵੀ ਲੱਗਾ ਹੋਇਆ ਹੈ। ਹੁਣ ਇਹਦਾ ਉਚਾਰਨ ਆਪਾਂ ਕਿਸ ਢੰਗ ਦੇ ਨਾਲ ਕਰਨਾ? ਦੋ ਮਾਤਰਾਵਾਂ ਇਕੱਠੀਆਂ ਨਹੀਂ ਉਚਾਰੀਆਂ ਜਾ ਸਕਦੀਆਂ ਸਾਧ ਸੰਗਤ, ਜਾਂ ਤਾਂ ਸਾਨੂੰ ਔਂਕੜ ਉਚਾਰਨੀ ਪਏਗੀ ਤੇ ਜਾਂ ਸਾਨੂੰ ਹੋੜਾ ਉਚਾਰਨਾ ਪਏਗਾ, ਵਿਚਲਾ ਮੇਲ ਨਹੀਂ ਅਸੀਂ ਕਰ ਸਕਦੇ। ਇੱਕ ਪਾਸਾ ਕਰਨਾ ਹੋਏਗਾ, ਜਾਂ ਤਾਂ ਲੋਭ ਪੜਾਂਗੇ ਲੋਭਾਨ, ਜਾਂ ਔਂਕੜ ਨਾਲ ਪੜਾਂਗੇ ਲੁਭਾਨ। ਇਸੇ ਤਰ੍ਹਾਂ ਦੇ gurbani ਵਿੱਚ ਤੁਹਾਨੂੰ ਕਈ ਸ਼ਬਦ ਮਿਲਣ। ਗੋਬਿੰਦ ਸ਼ਬਦ ਕਈਆਂ ਥਾਵਾਂ ਤੇ ਗੱਗੇ ਨੂੰ ਹੋੜਾ ਵੀ ਲੱਗਾ ਤੇ ਔਂਕੜ ਵੀ ਲੱਗੀ। ਗੋਪਾਲ ਸ਼ਬਦ ਨੂੰ ਕਈਆਂ ਥਾਵਾਂ ਤੇ ਗੱਗੇ ਨੂੰ ਹੋੜਾ ਵੀ ਲੱਗਾ ਤੇ ਔਂਕੜ ਵੀ ਲੱਗੀ। ਸੋਹਲਾ ਸਾਹਿਬ ਦੀ ਬਾਣੀ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਅਨ ਦਿਨੋਂ ਮੋਹਿ ਆਹੀ ਪਿਆਸਾ। ਅਨ ਦਿਨੋਂ ਨੰਨੇ ਨੂੰ ਹੋੜਾ ਵੀ ਲੱਗਾ, ਥੱਲੇ ਔਂਕੜ ਵੀ ਲੱਗੀ ਹੈ, ਪਰ ਆਪਾਂ ਅਨ ਦਿਨ ਨਹੀਂ ਪੜ੍ਹਦੇ, ਸਾਰੇ ਅਨ ਦਿਨੋਂ ਪੜ੍ਹਦੇ ਹਾਂ। ਕਿਉਂ ਪੜ੍ਹਦੇ ਹਾਂ? ਕਿਉਂਕਿ ਇੱਥੇ ਵੀ ਇੱਕ ਅਸੂਲ ਕੰਮ ਕਰਦਾ। ਸੱਚੇ ਪਾਤਸ਼ਾਹ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਲਿਖਣ ਲੱਗਿਆਂ ਕੁਝ ਅਸੂਲ ਬਣਾਏ ਨੇ, ਕੁਝ ਵਿਆਕਰਨਿਕ ਨਿਯਮ ਜਿਹੜੇ ਗੁਰੂ ਅਰਜਨ ਸਾਹਿਬ ਦਾਤਾ ਜੀ ਨੇ ਆਪ ਤਿਆਰ ਕੀਤੇ ਨੇ। ਉਹਨਾਂ ਦੇ ਵਿੱਚ ਹੀ ਇਹ ਦੋ ਮਾਤਰੇ ਸ਼ਬਦ ਵੀ ਆ ਜਾਂਦੇ। ਸੱਚੇ ਪਾਤਸ਼ਾਹ ਜੀ ਕਈਆਂ ਥਾਵਾਂ ਤੇ ਲਘੂ ਮਾਤਰਾ ਨੂੰ ਦੀਰਘ ਮਾਤਰਾ ਕਰਦੇ ਨੇ ਤੇ ਕਈਆਂ ਥਾਵਾਂ ਤੇ ਦੀਰਘ ਮਾਤਰਾ ਨੂੰ ਲਘੂ ਮਾਤਰਾ ਕਰ ਦਿੰਦੇ ਨੇ। ਲਘੂ ਮਾਤਰਾ ਮਤਲਬ ਛੋਟੀ ਮਾਤਰਾ, ਦੀਰਘ ਦਾ ਅਰਥ ਹੋ ਗਿਆ ਵੱਡੀ ਮਾਤਰਾ। ਛੋਟੀ ਮਾਤਰਾ ਨੂੰ ਵੱਡੀ ਕਰਨਾ, ਵੱਡੀ ਨੂੰ ਛੋਟੀ ਕਰਨਾ, ਇਹ ਕਾਵਿ ਦੇ ਵਿੱਚ ਹਮੇਸ਼ਾ ਐਸਾ ਹੁੰਦਾ ਹੈ। ਪਾਤਸ਼ਾਹ ਜੀ ਨੇ ਵੀ ਧੁਰ ਕੀ ਬਾਣੀ ਦੇ ਵਿੱਚ ਇਹ ਨਿਯਮ ਵਰਤਿਆ ਹੋਇਆ। ਹੁਣ ਦੇਖੋ, ਜਿਵੇਂ ਸਹੀ ਸ਼ਬਦ ਹੈ ਲੋਭ, ਦਾ ਅਰਥ ਬਣਦਾ ਲਾਲਚ, ਪਰ ਇੱਥੇ ਸੱਚੇ ਪਾਤਸ਼ਾਹ ਜੀ ਨੇ ਹੋੜੇ ਦੀ ਮਾਤਰਾ ਨੂੰ ਔਂਕੜ ਵਿੱਚ ਕਨਵਰਟ ਕੀਤਾ ਹੈ, ਭਾਵ ਕਿ ਦੀਰਘ ਮਾਤਰਾ ਨੂੰ ਲਘੂ ਮਾਤਰਾ ਕਰ ਦਿੱਤਾ ਹੈ। ਹੋੜੇ ਦੇ ਥਾਂ ਤੇ ਔਂਕੜ ਦੀ ਵਰਤੋਂ ਹੋਏਗੀ ਲੁਭਾਨ, ਇਸੇ ਕਰਕੇ ਆਪਾਂ ਉਚਾਰਨ ਕਰਾਂਗੇ ਲੁਭਾਨ। ਪਰ ਨਾਲ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਵੀ ਦੱਸਣਾ ਚਾਹੁੰਦੇ ਨੇ ਕਿ ਸਹੀ ਸ਼ਬਦ ਲੋਭ ਹੀ ਹੈ। ਸਹੀ ਸ਼ਬਦ ਕਿਹੜਾ ਹੈ? ਲੋਭ, ਪਰ ਉਚਾਰਨ ਹੋਏਗਾ ਲੁਭਾਨ। ਉਚਾਰਨ ਉਸ ਮਾਤਰਾ ਦਾ ਕਰਨਾ ਹੈ ਜਿਹੜੀ ਮਾਤਰਾ ਬਦਲਵੀਂ ਲਿਖੀ ਗਈ ਹੈ। ਜਿਵੇਂ ਸਹੀ ਸ਼ਬਦ ਹੈ ਅਣਦਿਨ, ਜਿਹੜਾ ਆਪਾਂ ਸੋਹਲਾ ਸਾਹਿਬ ਦੀ ਬਾਣੀ ਵਿੱਚ ਰੋਜ਼ ਪੜ੍ਹਦੇ ਹਾਂ, ਅਣਦਿਨੋਂ ਮੋਹਿ ਆਹੀ ਪਿਆਸਾ, ਉਹਦੇ ਵਿੱਚ ਸਹੀ ਸ਼ਬਦ ਹੈ ਅਣਦਿਨ, ਨੰਨੇ ਥੱਲੇ ਔਂਕੜ ਲੱਗਣ ਦੇ ਲੱਗਣ ਦੇ ਨਾਲ ਸ਼ਬਦ ਬਣਦਾ ਅਣਦਿਨ। ਪਰ ਇੱਥੇ ਸਤਿਗੁਰੂ ਨੇ ਲਘੂ ਮਾਤਰਾ ਨੂੰ ਦੀਰਘ ਮਾਤਰਾ ਵਿੱਚ ਬਦਲਿਆ, ਹੋੜਾ ਲਾਇਆ ਹੈ, ਤੇ ਜਿਹੜੀ ਮਾਤਰਾ ਬਦਲ ਕੇ ਲਿਖੀ ਹੈ ਉਹ ਉਚਾਰਨ ਵਿੱਚ ਆਉਂਦੀ ਹੈ। ਇਸੇ ਕਰਕੇ ਆਪਾਂ ਅਣਦਿਨ ਨਹੀਂ ਪੜ੍ਹਦੇ, ਉੱਥੇ ਪੜ੍ਹਦੇ ਹਾਂ ਅਣ ਦਿਨੋਂ ਮੋਹਿ ਆਹੀ ਪਿਆਸਾ।